ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਐਸਿਡ ਤੇ ਤੇਜ਼ਾਬ ਤੇ, ਜਿਹੜੀ ਕਿ ਬਿਮਾਰੀ ਬਹੁਤ ਜ਼ਿਆਦਾ ਵਧੀ ਪਈ ਹੈ। ਬਹੁਤ ਮੇਰੇ ਕੋਲੇ ਕਾਲ ਆਉਂਦੇ ਨੇ, ਕਹਿ ਦਿੰਦੇ ਦੀਦੀ ਸਾਡੇ ਤੇਜ਼ਾਬ ਜ਼ਿਆਦਾ ਬਣਦਾ ਹੈਗਾ, ਸਾਡੇ ਗੈਸ ਜ਼ਿਆਦਾ ਬਣਦੀ ਹੈ ਜੀ, ਆਪਾਂ ਨੇ ਕੀ ਕਰਨਾ ਜੀ? ਅਗਰ ਕਿਸੇ ਵੀਰ ਭਰਾ ਦੇ ਤੇਜ਼ਾਬ ਜ਼ਿਆਦਾ ਬਣਨ ਲੱਗ ਗਿਆ, ਅਗਰ ਕਿਸੇ ਨੂੰ ਤੇਜ਼ਾਬ ਦੀ ਜ਼ਿਆਦਾ ਦਿੱਕਤ ਹੋ ਗਈ ਜੀ, ਪਹਿਲੀ ਗੱਲ ਤਾਂ ਤੇਜ਼ਾਬ ਆਪਾਂ ਨੂੰ ਬਣਦਾ ਕਿਉਂ, ਮੈਂ ਤੁਹਾਨੂੰ ਦੋ ਚਾਰ ਗੱਲਾਂ ਉਹ ਦੱਸਦੀ ਹਾਂ। ਤੇਜ਼ਾਬ ਆਪਣੇ ਉਦੋਂ ਬਣਦਾ ਜਦੋਂ ਆਪਣੇ ਖਾਣਾ ਪੀਣਾ ਹਜ਼ਮ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਕੁਛ ਤਾਂ ਕਈ ਵਾਰੀ ਆਪਾਂ ਕਾਹਲ 'ਚ ਖਾ ਲੈਂਦੇ ਹਾਂ, ਕਿਉਂਕਿ ਸਾਰਿਆਂ ਕੋਲ ਹੀ ਇੰਨਾ ਕੁ ਟਾਈਮ ਹੁੰਦਾ ਹੈਗਾ। ਖਾਣਾ ਖਾਣ ਵੇਲੇ ਸਾਰੇ ਲੋਕ ਕਾਹਲ ਕਰਦੇ ਨੇ ਵੀ ਆਪਾਂ ਫਟਾਫਟ ਖਾਣਾ ਖਾਈਏ ਅਤੇ ਆਪਾਂ ਆਪਦਾ ਕੰਮ ਕਰੀਏ, ਹੈ ਨਾ। ਜਦੋਂ ਆਪਾਂ ਜਲਦੀ 'ਚ ਖਾਣਾ ਖਾਂਦੇ ਹਾਂ ਅਤੇ ਜਲਦੀ ਨਾਲ ਖਾਣਾ ਖਾਣ ਨਾਲ ਆਪਣੇ ਹਜ਼ਮ ਨਹੀਂ ਹੁੰਦਾ ਜੀ। ਖਾਣਾ ਹਮੇਸ਼ਾ ਚਬਾ ਕੇ ਖਾਓ ਜੇ ਅਗਰ ਤੁਸੀਂ ਇਹੋ ਜਿਹੀਆਂ ਬਿਮਾਰੀਆਂ ਤੋਂ ਬਚਣਾ ਤਾਂ। ਖਾਣੇ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਪਾਣੀ ਪੀਓ ਜੀ, ਰੱਜ ਕੇ ਪਾਣੀ ਪੀਓ ਪਹਿਲਾਂ ਅਤੇ ਫਿਰ ਤੁਸੀਂ ਖਾਣਾ ਖਾਓ। ਇਹਦੇ ਨਾਲ ਦੋ ਫਾਇਦੇ ਹੋਣਗੇ, ਇੱਕ ਤਾਂ ਤੁਹਾਡੇ ਤੇਜ਼ਾਬ ਨਹੀਂ ਬਣੂਗਾ ਅਤੇ ਦੂਜਾ ਤੁਹਾਡੇ ਮੋਟਾਪਾ ਨਹੀਂ ਵਧੂਗਾ, ਤੀਜਾ ਤੁਹਾਡੇ ਖਾਣਾ ਪੀਣਾ ਹਜ਼ਮ ਆਉਣ ਲੱਗ ਜੂਗਾ। ਠੀਕ ਹੈ ਜੀ। ਖਾਣਾ ਜਦੋਂ ਖਰਾਬ ਕਰਨ ਲੱਗ ਜਾਂਦਾ, ਅੰਦਰ ਰਿਹਾ ਗਲ ਜਾਂਦਾ ਜੀ, ਹਜ਼ਮ ਨਹੀਂ ਆਉਂਦਾ ਆਪਣੇ। ਅਤੇ ਖਾਣਾ ਜਦੋਂ ਹਜ਼ਮ ਨਾ ਆਵੇ ਤਾਂ ਤੁਹਾਨੂੰ ਵੀ ਪਤਾ ਵੀ ਜਿੱਥੇ ਆਪਾਂ ਆਟਾ ਰੱਖ ਦਈਏ, ਅਗਰ ਬਾਹਰ ਆਪਾਂ ਸਬਜ਼ੀ ਰੱਖ ਦਈਏ, ਪਈ ਰਹਿ ਜਾਂਦੀ ਹੈ ਤਾਂ ਉਹ ਸੜ ਜਾਂਦੀ ਹੈ, ਤੇ ਉਦੋਂ ਬੋ ਆਉਣ ਲੱਗ ਜਾਂਦੀ ਹੈ ਅਤੇ ਉਹ ਫਿਰ ਐਸੜ ਦਾ ਤੇਜ਼ਾਬ ਦਾ ਰੂਪ ਧਾਰਨ ਕਰ ਲੈਂਦੀ ਹੈ ਅਤੇ ਉਦੋਂ ਉੱਬਲ ਕੇ ਬਾਹਰ ਆਉਣ ਲੱਗ ਜਾਂਦਾ। ਇਸੇ ਤਰ੍ਹਾਂ ਹੀ ਤੇਜ਼ਾਬ ਹੈ ਜੀ ਜਿਹੜਾ, ਇਹ ਉੱਬਲ ਕੇ ਬਾਹਰ ਆਉਣ ਲੱਗ ਜਾਂਦਾ ਅਤੇ ਕੁਰਲੀਆਂ ਆਉਣ ਲੱਗ ਜਾਂਦੀਆਂ ਨੇ ਤੇਜ਼ਾਬ ਦੀਆਂ, ਆਪਣੇ ਜੀ ਘਿਰਨ ਲੱਗ ਜਾਂਦਾ ਜੀ, ਜੀ ਕੱਚਾ ਹੋਣ ਲੱਗ ਜਾਂਦਾ ਹੈਗਾ। ਇਹ ਗੱਲ ਤਾਂ ਤੁਸੀਂ ਪੱਲੇ ਬੰਨ੍ਹ ਲਓ ਵੀ ਜਦੋਂ ਵੀ ਤੁਸੀਂ ਖਾਣਾ ਖਾਣਾ ਨਾ, ਪੰਦਰਾਂ ਵੀਹ ਮਿੰਟ ਪਹਿਲਾਂ ਪਾਣੀ ਪੀਣਾ ਜੀ, ਰੱਜ ਕੇ ਰੱਜ ਕੇ ਪਾਣੀ ਪੀਣਾ, ਜਿਹੜਾ ਕਿ ਅੰਦਰ ਕੋਈ ਖਾਣਾ ਜਾ ਕੇ ਤੁਹਾਡੇ ਇੰਨੀ ਗਰਮੈਸ਼ ਨਾ ਕਰੇ, ਜਲਨ ਨਾ ਹੋਵੇ। ਅਤੇ ਦੂਜੀ ਗੱਲ ਇਹ ਹੈ ਵੀ ਨਮਕ ਮਿਰਚ ਘੱਟ ਕਰ ਦਿਓ ਜੀ, ਤੁਸੀਂ ਖੱਟੀਆਂ ਚੀਜ਼ਾਂ ਘੱਟ ਕਰ ਦਿਓ। ਦੋ ਵਜੇ ਤੋਂ ਬਾਅਦ ਦਹੀਂ 'ਤੇ ਥੋੜ੍ਹਾ ਜਿਹਾ ਕੰਟਰੋਲ ਕਰਿਆ ਕਰੋ, ਕਿਉਂਕਿ ਦੋ ਵਜੇ ਨੂੰ ਦਹੀਂ ਆਪਣੇ ਥੋੜ੍ਹਾ ਜਿਹਾ ਮਤਲਬ ਟੇਸਟ ਚੇਂਜ ਹੋ ਜਾਂਦਾ ਉਹਦਾ, ਅਤੇ ਫਿਰ ਉਹ ਵੀ ਜਦੋਂ ਆਪਾਂ ਖਾਂਦੇ ਹਾਂ ਤਾਂ ਫਿਰ ਰਾਤ ਨੂੰ ਸੌਂ ਜਾਂਦੇ ਹਾਂ, ਜਦੋਂ ਰਾਤ ਨੂੰ ਖਾਂਦੇ ਹਾਂ ਤਾਂ ਫਿਰ ਉਹ ਉਬਾਲੇ ਉੱਠਣ ਲੱਗ ਜਾਂਦੇ ਆ ਜੀ ਅਤੇ ਐਸਿਡ ਬਣਾ ਦਿੰਦੀ ਹੈ। ਠੀਕ ਹੈ ਜੀ। ਇਹਨਾਂ ਚੀਜ਼ਾਂ ਦਾ ਅਗਰ ਤੁਸੀਂ ਧਿਆਨ ਰੱਖੋਗੇ ਤਾਂ ਕਾਫੀ ਹੱਦ ਤੱਕ ਤੁਸੀਂ ਠੀਕ ਰਹਿਣ ਲੱਗ ਜਾਓਗੇ, ਤੇਜ਼ਾਬ ਘੱਟ ਜੂਗਾ ਤੁਹਾਡੇ। ਅਗਰ ਕਿਸੇ ਦੇ ਤੇਜ਼ਾਬ ਜ਼ਿਆਦਾ ਬਣਦਾ ਤਾਂ ਤੁਸੀਂ ਜ਼ਿਆਦਾਤਰ ਤਰੀ ਵਾਲੀਆਂ ਸਬਜ਼ੀਆਂ ਅਤੇ ਦੁੱਧ ਵਾਲੀਆਂ ਸਬਜ਼ੀਆਂ ਜ਼ਿਆਦਾ ਖਾਇਆ ਕਰੋ ਜੀ, ਠੰਡੀਆਂ ਹੁੰਦੀਆਂ ਨੇ ਇਹ, ਜਿਵੇਂ ਘੀਆ ਹੋ ਗਿਆ, ਤੋਰੀ ਹੋ ਗਈ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਇਆ ਕਰੋ ਤੁਸੀਂ ਤਰੀ ਵਾਲੀਆਂ। ਇਹਦੇ ਨਾਲ ਵੀ ਤੇਜ਼ਾਬ ਨੂੰ ਕੰਟਰੋਲ ਰਹਿੰਦਾ। ਚਾਹ 'ਤੇ ਥੋੜ੍ਹਾ ਜਿਹਾ ਕੰਟਰੋਲ ਕਰ ਦਿਓ ਜੀ। ਬਾਕੀ ਮੈਂ ਤੁਹਾਨੂੰ ਦੋ ਚਾਰ ਚੀਜ਼ਾਂ ਇਹ ਟੋਟਕੇ ਦੱਸੂੰਗੀ, ਜਿਹੜੇ ਕਿ ਤੁਸੀਂ ਆਪਦਾ ਜਦੋਂ ਵੀ ਆਪਣੀ ਵੀਡੀਓ ਆਉਂਦੀ ਹੁੰਦੀ, ਆਪਣੀ ਵੀਡੀਓ ਨੂੰ ਸੇਵ ਕਰਕੇ ਰੱਖ ਲਿਆ ਕਰੋ। ਨਹੀਂ ਸਮਝ ਆਉਂਦੀ ਤਾਂ ਜਾਂ ਤੁਸੀਂ ਆਪ ਵੀਡੀਓ ਨੂੰ ਰੋਕ ਕੇ ਕਾਪੀ ਪੈਨ 'ਤੇ ਲਿਆ ਕਰੋ, ਚੱਕ ਲਿਆ ਕਰੋ ਜੀ ਅਤੇ ਲਿਖ ਲਿਆ ਕਰੋ। ਉਹ ਚੀਜ਼ਾਂ ਵਰਤਿਆ ਕਰੋ ਜੀ, ਬਹੁਤ ਫਾਇਦਾ ਕਰਦੀਆਂ ਨੇ, ਗੈਸ ਨੂੰ, ਤੇਜ਼ਾਬ ਨੂੰ ਕਾਫੀ ਹੱਦ ਤੱਕ ਕੰਟਰੋਲ ਕਰਦੀਆਂ ਜੀ ਇਹ, ਜਿਹੜਾ ਕਿ ਆਪਾਂ ਘਰੇਲੂ ਚੀਜ਼ਾਂ ਵਰਤਦੇ ਹਾਂ। ਘਰੇਲੂ ਚੀਜ਼ਾਂ ਨਾਲ ਆਪਾਂ ਕਾਫੀ ਠੀਕ ਹੋ ਸਕਦੇ ਹਾਂ, ਪਰ ਥੋੜ੍ਹੀ ਜਿਹੀ ਆਪਾਂ ਨੂੰ ਘੋਲ ਹੋ ਜਾਂਦੀ। ਆਪਾਂ ਕੀ ਕਰਦੇ ਹਾਂ, ਚੱਕਿਆ ਜੀ ਡੀ ਐਸ ਆਰ ਦਾ ਕੈਪਸੂਲ, ਅੰਦਰ ਸਿੱਟਿਆ ਜੀ ਵੀ ਮੈਂ ਠੀਕ ਹੋ ਜੂ, ਮੇਰਾ ਹੁਣ ਮਿੰਟੋ ਮਿੰਟ ਤੇਜ਼ਾਬ ਦਬ ਜੂ। ਉਹਦੇ ਨਾਲ ਉੱਤੋਂ ਦਬ ਜਾਂਦਾ ਜੀ, ਪਰ ਉਹ ਮਰਦਾ ਨਹੀਂ, ਅੰਦਰੋਂ ਕੰਟਰੋਲ ਨਹੀਂ ਹੁੰਦਾ ਹੈਗਾ, ਦਬਦਾ ਜ਼ਰੂਰ ਹੈ। ਇੱਕ ਵਾਰੀ ਆਪਾਂ ਨੂੰ ਗੈਸ ਤੇਜ਼ਾਬ ਉਹਦੇ ਨਾਲ ਦਬ ਜਾਂਦਾ ਹੈਗਾ। ਆਪਾਂ ਨੇ ਕੀ ਕਰਨਾ ਜੀ, ਕਰੇਲੇ ਦੇ ਪੱਤੇ ਲੈਣੇ ਆ।
ਕਰੇਲੇ ਦੇ ਪੱਤੇ ਲੈ ਲਓ ਤੁਸੀਂ, ਇਹਨਾਂ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲਓ, ਭੁੰਨ ਕੇ ਇਹਨਾਂ ਨੂੰ ਕੱਢ ਕੇ ਤੇ ਰਗੜ ਲਓ ਥੋੜ੍ਹਾ ਜਿਹਾ। ਤੇ ਤੁਸੀਂ ਇੱਕ ਗ੍ਰਾਮ ਲੈਣਾ ਜੀ ਰੋਜ਼ ਦਾ, ਇੱਕ ਗ੍ਰਾਮ ਸੁਬਾਹ ਤੇ ਇੱਕ ਗ੍ਰਾਮ ਸ਼ਾਮ ਨੂੰ ਤੁਸੀਂ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ ਜੀ। ਇਸ ਨਾਲ ਕਾਫੀ ਹੱਦ ਤੱਕ ਮਤਲਬ ਤੇਜ਼ਾਬ ਇਹਦੇ ਨਾਲ ਖਤਮ ਹੋ ਜਾਂਦਾ ਹੈਗਾ, ਕਾਫੀ ਹੱਦ ਤੱਕ। ਦੂਜਾ ਟੋਟਕਾ ਕੀ ਹੈ ਜੀ, ਆਪਾਂ ਸਫੇਦ ਜੀਰਾ ਲੈਣਾ ਤੇ ਸਫੇਦ ਹੀ ਧਨੀਆ ਲੈਣਾ, ਆਪਾਂ ਨੂੰ ਮਿਲ ਜਾਂਦਾ ਜੀ ਪੰਸਾਰੀਆਂ ਤੋਂ, ਇਹ ਆਮ ਹੀ ਮਿਲ ਜਾਂਦਾ। ਤੁਸੀਂ ਇਹਨਾਂ ਨੂੰ ਦੋਨਾਂ ਨੂੰ ਇੱਕੋ ਜਿਹੀ ਮਾਤਰਾ 'ਚ ਲਿਆਓ, ਇੱਕੋ ਜਿਹੀ ਮਾਤਰਾ 'ਚ ਲਿਆ ਕੇ ਇਹਨਾਂ ਦਾ ਪਾਊਡਰ ਬਣਾ ਲਓ ਜੀ। ਪਾਊਡਰ ਦਾ ਤੁਸੀਂ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਤੁਸੀਂ ਖਾਲੀ ਪੇਟ ਲੈਣਾ ਸਟਾਰਟ ਕਰ ਦਿਓ ਜੀ। ਇਹਦੇ ਨਾਲ ਵੀ ਕਾਫੀ ਹੱਦ ਤੱਕ ਤੇਜ਼ਾਬ ਠੀਕ ਹੋ ਜਾਂਦਾ ਜੀ। ਬਹੁਤ ਮਰੀਜ਼ ਨੇ ਜਿਹਨਾਂ ਨੂੰ ਆਪਾਂ ਦੱਸਿਆ ਤੇ ਉਹਨਾਂ ਨੂੰ ਫਾਇਦਾ ਹੋਇਆ ਹੈਗਾ। ਬਾਕੀ ਥੋੜ੍ਹਾ ਜਿਹਾ ਖਾਣੇ ਪੀਣੇ ਦਾ ਧਿਆਨ ਰੱਖੋ, ਖਾ ਪੀ ਕੇ ਤੁਸੀਂ ਥੋੜ੍ਹਾ ਬਹੁਤਾ ਟਹਿਲ ਲਿਆ ਕਰੋ, ਘੁੰਮ ਲਿਆ ਕਰੋ। ਜਿਹੜਾ ਰਾਤ ਦਾ ਖਾਣਾ, ਅਗਰ ਤੁਸੀਂ ਟਾਈਮ ਨਾਲ ਖਾਣਾ ਉਹਨੂੰ ਸਟਾਰਟ ਕਰ ਦਿਓਗੇ, ਜਿਵੇਂ ਸਾਢੇ ਕੁ ਸੱਤ ਵਜੇ ਨਾਲ ਤੁਸੀਂ ਖਾਣਾ ਖਾ ਲਿਆ, ਉਸ ਤੋਂ ਬਾਅਦ ਤੁਸੀਂ ਬਸ ਕੁਛ ਖਾਓ ਨਾ ਜੀ। ਜਦੋਂ ਆਪਾਂ ਉਸ ਤੋਂ ਬਾਅਦ ਜ਼ਿਆਦਾ ਕੁਛ ਖਾਣ ਲੱਗ ਜਾਂਦੇ ਹਾਂ, ਰਾਤ ਨੂੰ ਆਪਣੇ ਗਲਦਾ ਨਹੀਂ ਗਾ, ਉਹ ਅੰਦਰ ਪਿਆ ਰਹਿੰਦਾ ਅਤੇ ਫਿਰ ਆਪਣੇ ਉਹ ਹਜਮ ਨਹੀਂ ਆਉਂਦਾ ਅਤੇ ਫਿਰ ਆਪਣੇ ਤੇਜ਼ਾਬ ਦਾ ਰੂਪ ਧਾਰਨ ਕਰ ਲੈਂਦਾ। ਫਿਰ ਆਪਾਂ ਸਾਰਾ ਦਿਨ ਹੀ ਬਹੁਤ ਔਖੇ ਕੱਟਦੇ ਹਾਂ। ਖਾਧਾ ਰਾਤ ਨੂੰ ਥੋੜ੍ਹਾ ਬਹੁਤਾ ਖਾਧਾ ਹੁੰਦਾ ਅਤੇ ਆਪਣਾ ਦਿਨ ਬਹੁਤ ਔਖਾ ਨਿਕਲਦਾ ਜੀ। ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਆਪਾਂ ਗੈਸ 'ਤੇ ਵੀ ਦੱਸਦੇ ਰਹਿੰਦੇ ਹਾਂ ਜੀ, ਕਈ ਬਿਮਾਰੀਆਂ 'ਤੇ ਆਪਾਂ ਘਰੇਲੂ ਨੁਸਖੇ ਦੱਸਦੇ ਹਾਂ। ਤੁਸੀਂ ਆਪਣੀ ਵੀਡੀਓ ਨੂੰ ਸੇਵ ਕਰਕੇ ਰੱਖ ਲਿਆ ਕਰੋ, ਨਾਲ ਦੀ ਨਾਲ ਤੁਸੀਂ ਕਾਪੀ ਪੈਨ ਚੱਕਿਆ ਕਰੋ ਅਤੇ ਲਿਖ ਲਿਆ ਕਰੋ ਜੀ। ਠੀਕ ਹੈ ਜੀ। ਅਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਆਹ ਨੁਸਖਾ ਵੀ ਮੇਰਾ ਪਸੰਦ ਆਇਆ ਹੋਊਗਾ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਪਲੀਜ਼ ਇਹਨੂੰ ਲਾਈਕ, ਕਮੈਂਟ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਇਹ ਹੋਰ ਵੀ ਕਿਸੇ ਵੀਰਾਂ ਭੈਣਾਂ ਦੇ ਕੰਮ ਆਵੇ, ਉਹ ਵਰਤਣ ਤੇ ਇਹਨਾਂ ਬਿਮਾਰੀਆਂ ਤੋਂ ਰਾਹਤ ਪਾ ਲੈਣ ਜੀ। ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ।